ਅੰਮ੍ਰਿਤਸਰ ਦੀ ਥਾਣਾ ਸਿਵਲ ਲਾਈਨ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਅੰਮ੍ਰਿਤਸਰ ਦੇ ਪੋਸ਼ ਏਰੀਆ ਗ੍ਰੇਸ ਐਵਨਿਊ ਵਿੱਚ ਬੰਦ ਪਏ ਘਰਾਂ ਵਿੱਚ ਚੋਰੀਆਂ ਕਰਨ ਵਾਲੇ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਥਾਣਾ ਸਿਵਲ ਲਾਈਨ ਪੁਲਿਸ ਦੇ ਪੁਲਿਸ ਅਧਿਕਾਰੀ ਅਮਲੋਕ ਸਿੰਘ ਨੇ ਦੱਸਿਆ ਕਿ ਲਾਰੈਂਸ ਰੋਡ ਇਲਾਕੇ ਦੇ ਵਿੱਚ ਅਮਨਦੀਪ ਹਸਪੀਟਲ ਦੀ ਬੈਕ ਸਾਈਡ ਤੇ ਗ੍ਰੇਸ ਐਵਨਿਊ ਵਿੱਚ ਬੰਦ ਪਏ ਘਰਾਂ ਦੇ ਵਿੱਚ ਚੋਰੀਆਂ ਕਰਨ ਦੇ ਮਾਮਲੇ ਕਾਫੀ ਸ਼ਿਕਾਇਤਾਂ ਸਾਹਮਣੇ ਆ ਰਹੀਆਂ ਸੀ, ਜਿਸ ਦੇ ਚੱਲਦੇ ਸਾਡੀ ਪੁਲਿਸ ਥਾਣੇ ਵੱਲੋਂ ਮਾਮਲਾ ਦਰਜ ਕਰ ਜਾਂਚ ਸ਼ੁਰੂ ਕੀਤੀ ਗਈ ਸੀ, ਜਿਸ ਵਿੱਚ ਸਾਡੇ ਪੁਲਿਸ ਥਾਣੇ ਵੱਲੋਂ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ। ਇਹਨਾਂ ਕੋਲੋਂ ਬੰਦ ਪਏ ਘਰਾਂ ਵਿੱਚੋਂ ਚੋਰੀ ਕੀਤੇ ਹਾਰਡਵੇਅਰ ਦਾ ਸਮਾਨ ਵੀ ਬਰਾਮਦ ਕੀਤਾ ਗਿਆ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਦੇ ਖਿਲਾਫ ਪਹਿਲੇ ਵੀ ਕਈ ਮਾਮਲੇ ਦਰਜ ਹਨ ਅਤੇ ਇਹ ਨਸ਼ਾ ਕਰਨ ਦੇ ਆਦੀ ਵੀ ਹਨ। ਇਹ ਬੰਦ ਪਏ ਘਰਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਹਨ। ਉਹਨਾਂ ਅੰਦਰੋਂ ਹਾਰਡਵੇਅਰ ਦਾ ਤੇ ਹੋਰ ਸਮਾਨ ਚੋਰੀ ਕਰਕੇ ਫਰਾਰ ਹੋ ਜਾਂਦੇ ਸਨ, ਜਿਸ ਦੇ ਚੱਲਦੇ ਅਸੀਂ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਕਾਬੂ ਕੀਤਾ ਹੈ। ਇਹ ਵੇਰਕਾ ਇਲਾਕੇ ਦੇ ਰਹਿਣ ਵਾਲੇ ਹਨ ਅਤੇ ਇਹਨਾਂ ਦੀ ਉਮਰ 20 ਤੋਂ 25 ਸਾਲ ਦੇ ਕਰੀਬ ਹੈ। ਉਹਨਾਂ ਦੱਸਿਆ ਕਿ ਇਹਨਾਂ ਵਿੱਚੋਂ ਇੱਕ ਦੋਸ਼ੀ ਜਤਿੰਦਰ ਕੁਮਾਰ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਹਾਸਲ ਕੀਤਾ ਹੈ, ਜਿਸ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ
ਇਸ ਐਵਨਿਊ ਦੇ ਵਿੱਚ ਚੋਰ ਫੜਿਆ ਜਿਹੜਾ 6 ਮਹੀਨੇ ਤੋਂ ਆਪਣਾ ਲਗਾਤਾਰ ਮਕਾਨ ਮਾਲਕ ਦੇ ਘਰ ਚੋਰੀ, ਕੀ ਸਰ ਮਾਮਲਾ ਸਰ?
ਇਹ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ 5/7/24 ਨੂੰ ਕਿ ਗ੍ਰੇਸ ਐਵਨਿਊ, ਜੋ ਅਮਨਦੀਪ ਮੈਡੀਸਿਟੀ ਦੇ ਬੈਕ ਸਾਈਡ ਦਾ ਏਰੀਆ ਆ, ਲਾਰੈਂਸ ਰੋਡ, ਉੱਥੇ ਜਿਹੜੇ ਕੋਈ ਖਾਲੀ ਘਰ ਨੇ, ਉਹਨਾਂ ਵਿੱਚ ਜਾਂ ਕਈ ਦੂਸਰੇ ਘਰਾਂ ਦੇ ਵਿੱਚ ਕੁਝ ਸਮੇਂ ਤੋਂ ਜਿਹੜਾ ਕੋਈ ਘਰੇਲੂ ਸਮਾਨ ਸੀ, ਕੋਈ ਉਹਨਾਂ ਦੀਆਂ ਟੂਟੀਆਂ ਜਾਂ ਕੋਈ ਤਾਰਾਂ ਜਾਂ ਕੋਈ ਹੋਰ ਸਟੋਰ ਦੇ ਵਿੱਚ ਕੋਈ ਸਮਾਨ ਪਿਆ ਸੀ, ਉਹ ਚੋਰੀ ਹੋ ਰਿਹਾ ਸੀ। ਇਹਦੇ ਸਬੰਧ ਵਿੱਚ ਅਸੀਂ ਇਨਫੋਰਮੇਸ਼ਨ ਤੇ FIR register ਕੀਤੀ, FIR number 115 dated 5/7/24 under section 305, 317 BNS, ਥਾਣਾ ਸਿਵਲ ਲਾਈਨ। ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਅਰੈਸਟ ਕੀਤੇ ਆ, ਜਿਨ੍ਹਾਂ ਵਿੱਚੋਂ ਜਤਿੰਦਰ ਸਿੰਘ, ਆਕਾਸ਼ ਤੇ ਗੌਰਵ, ਇਹ ਸਾਰੇ ਵੇਰਕੇ ਦੇ ਰਹਿਣ ਵਾਲੇ ਨੇ ਔਰ ਇਹਨਾਂ ਪਾਸੋਂ ਜੋ ਹਾਰਡਵੇਅਰ ਦਾ ਸਮਾਨ ਹੈ, ਜੋ ਘਰਾਂ ਦੇ ਵਿੱਚ ਚੋਰੀਆਂ ਕਰਦੇ ਸੀ, ਉਹ ਅਸੀਂ ਰਿਕਵਰ ਕੀਤਾ ਹੈ।
ਸਰ, ਕੋਈ ਨਸ਼ੇ ਵਗੈਰਾ ਦੇ ਆਦੀ ਸੀ ਜਾਂ ਕੋਈ ਪਹਿਲਾਂ ਵੀ ਇਹਨਾਂ ਤੇ ਕੋਈ ਮਾਮਲਾ ਦਰਜ ਹੈਗਾ ਸਰ ਇਹਨਾਂ ਤੇ?
ਇਹਦੇ ਵਿੱਚ ਜਿਹੜਾ ਜਤਿੰਦਰ ਸਿੰਘ ਹੈਗਾ ਆ ਜੀ, ਇਹਦੇ ਤੇ ਪਹਿਲਾਂ ਵੀ NDPS ਦਾ ਕੇਸ ਰਜਿਸਟਰਡ ਆ ਥਾਣਾ ਵੇਰਕੇ ਤੋਂ ਤੇ ਬਾਕੀ ਵੀ ਜਿਹੜੇ ਹੈਗੇ ਨੇ, ਉਹ ਵੀ ਡੀ ਐਡਿਕਸ਼ਨ ਤੋਂ ਉਹਨਾਂ ਦਾ ਗੋਲੀਆਂ ਵਗੈਰਾ ਲੈ ਰਹੇ ਨੇ ਉਹ।
ਸਰ, ਕਿੰਨੀ ਕੁ ਉਮਰ ਹੈਗੀ ਹੈ, ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਆ?
ਇਹ ਤਕਰੀਬਨ ਇਹਨਾਂ ਦੀ 25-26 ਸਾਲ ਦਾ ਏਜ ਗਰੁੱਪ ਆ ਤੇ ਜੋ ਸਾਨੂੰ ਗ੍ਰੇਸ ਐਵਨਿਊ ਅਤੇ ਆਸ-ਪਾਸ ਦੇ ਇਲਾਕਿਆਂ ਤੋਂ ਵੀ ਸ਼ਿਕਾਇਤ ਮਿਲ ਰਹੀ ਸੀ ਤੇ ਅਸੀਂ ਉਹਦੇ ਸੰਬੰਧ ਵਿੱਚ ਰੈਗੂਲਰਲੀ ਉੱਥੇ ਪੈਟਰੋਲਿੰਗ ਤੇ ਬਾਕੀ ਸਾਨੂੰ ਜੋ ਇਨਫੋਰਮੇਸ਼ਨ ਮਿਲੀ, ਉਹਦੇ ਬੇਸਿਸ ਤੇ FIR register ਕਰਕੇ ਇਹਨਾਂ ਨੂੰ ਅਰੈਸਟ ਕੀਤਾ ਹੈ।
ਸਰ, ਇਹਨਾਂ ਦਾ ਹੋਰ ਵੀ ਕੋਈ ਗੈਂਗ ਇਹਨਾਂ ਦੇ ਨਾਲ ਸੰਬੰਧਿਤ ਰੱਖਦੇ ਹੈ ਕਿੱਦਾਂ?
ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਕਿ ਕੋਈ ਹੋਰ ਇਹਨਾਂ ਦੇ ਨਾਲ ਅੱਗੇ ਫਰਦਰ ਕੋਈ ਇਹਨਾਂ ਦੇ ਨਾਲ ਬੰਦੇ ਅਟੈਚਡ ਨੇ ਜਾਂ ਇਹਨਾਂ ਦੇ ਕੋਈ ਇਨਫੋਰਮੇਸ਼ਨ ਦੇਣ ਵਾਲਾ, ਕੋਈ ਰੈਕੀ ਕੰਡਕਟ ਕਰਨ ਵਾਲਾ, ਉਹਨਾਂ ਨੂੰ ਵੀ ਅਸੀਂ ਜਲਦੀ ਇਹਦੇ ਵਿੱਚ ਨਾਮਜ਼ਦ ਕਰਕੇ ਅਰੈਸਟ ਕਰਾਂਗੇ।
ਸਰ, ਕਿਹਨੂੰ ਵੇਚਦੇ ਜੀ ਸਮਾਨ ਜਿਹੜਾ?
ਉਹ ਅਜੇ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ। ਇਹਦੇ ਵਿੱਚ ਕੋਈ ਜਿਹੜਾ ਹਾਰਡਵੇਅਰ ਦਾ ਸਮਾਨ ਆ, ਉਹ ਰਿਕਵਰ ਕੀਤਾ ਗਿਆ। ਬਾਕੀ ਅੱਗੇ ਇਹਨਾਂ ਕੋਲ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇੱਕ ਦੋਸ਼ੀ ਜਿਹੜਾ ਜਤਿੰਦਰ ਹੈ, ਉਹ ਰਿਮਾਂਡ ਤੇ ਆ ਤੇ ਦੂਸਰੇ ਦੋਸ਼ੀਆਂ ਨੂੰ ਕੋਈ ਅਸੀਂ ਅੱਜ ਉਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਫਰਦਰ ਰਿਮਾਂਡ ਲਵਾਂਗੇ ਤੇ ਅੱਗੇ ਉਹਨਾਂ ਤੋਂ ਕਲੀਅਰ ਕਰਾਂਗੇ।
ਸਰ, ਜਿਹੜਾ ਸਮਾਨ ਜਿਹਨੂੰ ਵੇਚਦੇ, ਉਹਦੇ ਤੇ ਵੀ ਕੋਈ ਕਾਰਵਾਈ ਕੀਤੀ ਜਾਏਗੀ ਸਰ?
ਬਿਲਕੁਲ, ਉਹ 'ਤੇ ਕਾਰਵਾਈ ਕੀਤੀ ਜਾਵੇਗੀ ਤੇ ਅਸੀਂ ਪੂਰੀ ਤਹਿ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਔਰ ਜਿਹੜਾ ਫਰਦਰ ਇਹਨਾਂ ਨੇ ਬਾਕੀ ਹੋਰ ਕਿਸੇ ਏਰੀਆ ਤੋਂ ਵੀ ਸਮਾਨ ਚੋਰੀ ਕੀਤਾ ਹੋਏਗਾ, ਉਹਦੇ ਸੰਬੰਧੀ ਵੀ ਅਸੀਂ ਰਿਕਵਰ ਕਰਨ ਦੀ ਕੋਸ਼ਿਸ਼ ਕਰਾਂਗੇ।